ਜੇ ਦੁਗਰੀ ਪਿੰਡ ਦੀਆਂ ਕੁਝ ਗਲੀਆਂ ਤੇ ਮਾਰਕੀਟ ਦੇ ਨਾਲ ਟਾਇਲ ਵਰਕ ਦੇ ਕੰਮ ਦਾ ਉਦਘਾਟਨ ਕਰਕੇ ਜਦੋਂ ਲੋਕਾਂ ਨੇ ਧੰਨਵਾਦ ਕਰਿਆ ਤਾਂ ਮਨ ਨੂੰ ਬਹੁਤ ਖੁਸ਼ੀ ਹੋਈ ਹੈ ਕਿ ਅਗਰ ਕੋਈ ਪਾਰਟੀ ਕੰਮ ਕਰਦੀ ਹੈ ਤਾਂ ਲੋਕ ਉਹਦੀ ਸਰਾਹਨਾ ਵੀ ਕਰਦੇ ਨੇ। ਉਹਦੀ ਤਾਜ਼ਾ ਮਿਸਾਲ ਜਿਮਨੀ ਚਾਰ ਚੋਣਾਂ ਸੀ, ਜਿਹਦੇ ਵਿੱਚ ਤਿੰਨ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਸਾਹਿਬਾਨ ਜਿੱਤ ਕੇ ਲੋਕਾਂ ਨੇ ਇਸ ਗੱਲ ਤੇ ਮੋਹਰ ਲਾਈ ਹੈ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਰਾਸ਼ਟਰੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੇ ਰਾਜਨੀਤੀ ਦੇ ਮਾਇਨੇ ਬਦਲੇ ਨੇ, ਉਹਨਾਂ ਦੀਆਂ ਨੀਤੀਆਂ ਨੂੰ ਅਸੀਂ ਪਸੰਦ ਕਰਦੇ ਹਾਂ ਤੇ ਉਹਨਾਂ ਦੇ ਨੁਮਾਇੰਦਿਆਂ ਨੂੰ ਹੀ ਜਿਤਾ ਕੇ ਸਰਕਾਰਾਂ ਵੀ ਬਣਾਵਾਂਗੇ। ਜਿਹੜੇ ਚਾਰ ਨਗਰ ਨਿਗਮ ਦੀਆਂ ਮੇਅਰ ਦੀਆਂ ਆ ਰਹੀਆਂ, ਉਹਦੇ ਵਿੱਚ ਮੇਅਰ ਵੀ ਬਣਾਵਾਂਗੇ।
ਜਿਵੇਂ ਸਰ ਵਿਰੋਧੀ ਕਹਿੰਦੇ ਸਨ ਵੀ ਕੰਮ ਨਹੀਂ ਹੋ ਰਹੇ, ਸਿਰਫ ਦਿਖਾਵੇ ਕੀਤੇ ਜਾ ਰਹੇ ਹਨ, ਤਾਂ ਜਿਹੜੇ ਨਤੀਜੇ ਐਨ ਕੀ ਸਾਬਤ ਕਰਦੇ ਹਨ?
ਦੇਖੋ, ਜਿਵੇਂ ਕਹਿੰਦੇ ਹੁੰਦੇ ਨਾ, ਸਾਉਣ ਦੇ ਅੰਨੇ ਨੂੰ ਹਰਾ ਹੀ ਨਜ਼ਰ ਆਉਂਦਾ। ਉਹਨਾਂ ਨੇ ਆਪ ਕੋਈ ਕੰਮ ਕਰੇ ਨਹੀਂ ਸੀ, ਉਹਨਾਂ ਨੂੰ ਵੀ ਲੱਗਦਾ ਸੀ ਵੀ ਸ਼ਾਇਦ ਇਹ ਵੀ ਨਹੀਂ ਕੰਮ ਕਰਦੇ, ਪਰ ਪਹਿਲੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਨ੍ਹਾਂ ਨੇ ਜਿੱਦਣ ਸਰਕਾਰ ਬਣੀ ਅਗਲੇ ਦਿਨ ਵਿਧਾਇਕਾਂ ਦੇ ਹੱਥਾਂ ਦੇ ਵਿੱਚ ਝਾੜੂ ਸੀ ਤੇ ਵਲੰਟੀਅਰ ਦੇ ਹੱਥਾਂ ਵਿੱਚ ਕਹੀਆਂ ਸੀ ਤੇ ਕੰਮ ਸ਼ੁਰੂਆਤ ਕਰੇ ਸੀ। ਮੈਂ ਇਸ ਮਾਧਿਅਮ ਰਾਹੀਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਹਾਡੇ ਏਰੀਏ 'ਚ ਕਿਤੇ ਵੀ ਕੋਈ ਕੰਮ ਹੋਣ ਵਾਲਾ, ਮੇਰੇ ਨਾਲ ਸੰਪਰਕ ਕਰੋ। ਤਿੰਨ ਸਾਲ ਤੱਕ ਪੂਰੇ ਹਲਕੇ ਦੇ ਵਿੱਚ ਸਾਰੇ ਕੰਮ ਕੰਪਲੀਟ ਕਰਨੇ ਨੇ। ਦੋ ਸਾਲ ਲੋਕਾਂ ਦੇ ਘਰਾਂ 'ਚ ਫਿਰ ਚਾਹ ਪਾਣੀ ਪੀਣੀ ਜਾਇਆ ਕਰਾਂਗੇ, ਕੰਮ ਨੂੰ ਕਿਸੇ ਦਾ ਟੈਲੀਫੋਨ ਨਹੀਂ ਆਊਗਾ। ਇਹ ਮੇਰਾ ਦਾਅਵਾ ਤੇ ਮੇਰਾ ਵਿਸ਼ਵਾਸ ਹੈ।
ਸਰ, ਜਿਹੜਾ ਅੱਜ ਉਦਘਾਟਨ ਕੀਤਾ, ਕਿੰਨੀ ਕੁ ਲਾਗਤ ਆਈ?
ਇੱਕ ਕਰੋੜ ਦੀ ਲਾਗਤ ਨਾਲ ਵੱਖ-ਵੱਖ ਗਲੀਆਂ ਨੇ ਤੇ ਟਾਈਲਾਂ ਦਾ ਕੰਮ ਹੈ, ਜਿਹੜਾ ਕਿ ਲੋਕਾਂ ਦੀ ਲੰਬੇ ਸਮੇਂ ਤੋਂ ਮੰਗ ਸੀ। ਸਾਡੇ ਪ੍ਰਧਾਨ ਸਾਹਿਬ ਸਾਡੇ ਇਲਾਕੇ ਦੇ ਮੋਹਤਬਾਰ ਇਸ ਮਾਰਕੀਟ ਦੇ ਖੜੇ ਨੇ, ਲੰਬੇ ਸਮੇਂ ਤੋਂ ਲੋਕਾਂ ਦੇ ਦਰਵਾਜ਼ੇ ਖੜਕਾਉਂਦੇ ਸੀ, ਕਿਸੇ ਨੇ ਸੁਣੀ ਨਹੀਂ ਸੀ। ਆਮ ਆਦਮੀ ਪਾਰਟੀ ਸਰਕਾਰ ਆਉਣ ਤੇ ਇਹਨਾਂ ਲੋਕਾਂ ਦੀ ਵੀ ਸੁਣੀ ਗਈ।
ਕੁਲਵੰਤ ਸਿੰਘ ਸਿੱਧੂ।
ਅੱਜ ਕਿੱਥੇ ਪਹੁੰਚੇ ਹੋ ਤੇ ਕੀ ਪ੍ਰੋਜੈਕਟ ਹੈ?
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਅਵਤਾਰ ਮਾਰਕੀਟ ਜਿਹੜਾ ਵਾ ਉਹਦੇ ਵਿੱਚ ਆਏ ਆ, ਦੁੱਗਰੀ ਵਾਰਡ ਨੰਬਰ ਅਠਤਾਲੀ ਦੇ ਵਿੱਚ, ਤੇ ਬੜੀ ਖੁਸ਼ੀ ਦੀ ਗੱਲ ਆ ਵੀ ਸਾਡਾ ਇੱਕ ਲੰਮੇ ਸਮੇਂ ਤੋਂ ਜਿਹੜੀ ਆ ਮਾਰਕੀਟ ਆ, ਉਹਦੇ ਇੱਕ ਮੁੱਦਾ ਸੀਗਾ ਵੀ ਇੰਟਰਲੌਕ ਟਾਈਲਾਂ ਜਿਹੜੀਆਂ ਨੇ ਉਹ ਮਾਰਕੀਟ ਦੇ ਨਾਲ ਨਾਲ ਲਾਈਆਂ ਜਾਣ, ਤਾਂ ਕਿ ਜਿਹੜੇ ਜਿੰਨੇ ਵੀ ਇੱਥੇ ਕਸਟਮਰ ਆਉਂਦੇ ਆ, ਸ਼ਾਪਿੰਗ ਕਰਨ ਆਉਂਦੇ ਆ, ਉਹਨਾਂ ਨੂੰ ਮਿੱਟੀ ਵਗੈਰਾ ਦੀ ਕੋਈ ਪ੍ਰੋਬਲਮ ਨਾ ਆਵੇ, ਤੇ ਦੁਕਾਨਦਾਰ ਵੀ ਜਿਹੜੀਆਂ ਚੀਜ਼ਾਂ ਬਣਾਉਂਦੇ ਆ ਉਹ 'ਚ ਵੀ ਮਿੱਟੀ ਬਹੁਤ ਉੱਡਦੀ ਸੀਗੀ। ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਇੱਥੇ ਪਿਛਲੇ ਵੀਹ ਸਾਲਾਂ ਤੋਂ ਜਿਹੜੀ ਇਹ ਡਿਮਾਂਡ ਆ, ਅਲੱਗ-ਅਲੱਗ ਜਦੋਂ ਸਰਕਾਰਾਂ ਰਹੀਆਂ ਉਹਨਾਂ ਕੋਲ ਤੇ ਵੱਖਰੇ ਵੱਖਰੇ ਐਮਐਲਏ ਸਾਹਿਬਾਨ ਕੋਲੇ ਤੇ ਮਾਰਕੀਟ ਐਸੋਸੀਏਸ਼ਨ ਲੈ ਕੇ ਗਈ, ਪਰ ਕਿਸੇ ਨੇ ਵੀ ਇਹਦਾ ਹੱਲ ਨਹੀਂ ਕੀ- ਕੀਤਾ। ਤੇ ਜਦੋਂ ਇਹ ਮਾਰਕੀਟ ਐਸੋਸੀਏਸ਼ਨ ਜਿਹੜੀ ਆ ਇਹ ਇਕੱਠੀ ਹੋ ਕੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਕੋਲ ਗਈ, ਉਹਨਾਂ ਨੇ ਫੌਰੀ ਤੌਰ ਤੇ ਐਕਸ਼ਨ ਲੈਂਦੇ ਹੋਏ ਇਹਦਾ ਟਾਈਲਾਂ ਦਾ ਜਿਹੜਾ ਕੰਮ ਆ ਉਹ ਸਟਾਰਟ ਕਰਵਾਇਆ। ਨਾਲ ਦੀ ਨਾਲ ਇਹਨੂੰ ਨਵੀਆਂ ਜਿਹੜੀਆਂ ਸੜਕ ਵੀ ਦੇਣ ਲੱਗੇ ਆ ਤੇ ਹਾਈ ਮਾਸਕ ਜਿਹੜੇ ਹੁੰਦੇ ਆ ਉਹ ਵੀ, ਤੇ ਨਾਲ ਨਾਲ ਸੀਸੀਟੀਵੀ ਕੈਮਰੇ ਦੀ ਵੀ ਜਿਹੜੀ ਆ ਉਹ ਵੀ ਉਹਨਾਂ ਨੇ ਵਾਅਦਾ ਕੀਤਾ ਵੀ ਇੱਥੇ ਦੇਵਾਂਗੇ। ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ ਵੀ ਉਹਨਾਂ ਨੇ ਦੁੱਗਰੀ ਮਾਰਕੀਟ ਤੇ ਸਪੈਸ਼ਲੀ ਜਿਹੜਾ ਦੁੱਗਰੀ ਦਾ ਆਤਮਨਗਰ ਹਲਕਾ ਵਾ, ਇਹ 'ਚ ਜਿਹੜੇ ਕੰਮਾਂ ਦੀ ਢੇਰੀ ਬੰਨ ਕੇ ਰੱਖੀ।
ਉਦਘਾਟਨ ਕੌਣ ਕਰ ਰਹੇ ਤੇ ਕਿੰਨੀ ਲਾਗਤ ਆ ਰਹੀ ਹੈ?
ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਇੱਥੇ ਉਦਘਾਟਨ ਕਰ ਰਹੇ ਆ। ਇਹ ਪਹਿਲਾਂ ਜਿਹੜੀਆਂ ਗਲੀਆਂ ਸੀਗੀਆਂ, ਪੰਜ ਗਲੀਆਂ ਬਣੀਆਂ ਸੀਗੀਆਂ, ਉਹਦਾ ਜਿਹੜਾ ਐਗਜ਼ੈਕਟ ਪ੍ਰਾਈਸ ਆ ਜਾਂ ਜਿੰਨੇ ਦਾ ਟੈਂਡਰ ਖੁੱਲਿਆ ਵਾ, ਉਹ ਐਮਐਲਏ ਸਾਹਿਬ ਆ ਕੇ ਦੱਸ ਦੇਣਗੇ, ਪਰ ਮੈਨੂੰ ਇੰਨਾ ਪਤਾ ਵੀ ਪੱਚੀ ਪਰਸੈਂਟ ਰਿਵਾਈਜ਼ ਕਰਵਾ ਕੇ ਸਪੈਸ਼ਲ ਇਹ ਜਿਹੜੀਆਂ ਟਾਈਲਾਂ ਨੇ, ਇਹ ਦੁੱਗਰੀ ਮਾਰਕੀਟ ਨੂੰ ਦਿੱਤੀਆਂ ਜਾ ਰਹੀਆਂ।
ਲਾਗਤ ਕਿੰਨੀ ਹੈ ਜੀ?
ਲਾਗਤ ਦਾ ਜਿਹੜਾ ਵਾ ਐਸਟੀਮੇਟ ਇਹ ਐਸਡੀਓ ਸਾਹਿਬ ਜਾਂ ਐਮਐਲਏ ਸਾਹਿਬ ਦਾ ਦੱਸ ਦੇਣਗੇ।
ਠੀਕ।